ਸ਼ੁਕਰਾਨਾ ਕਰਨ ਦੇ ਲਈ ਗੁਰਦੁਆਰਾ ਭਾਈ ਤਿਰਕੂ ਜੀ ਵਿਖੇ ਸਾਰੇ ਜਿਹੜੇ ਸਾਡੇ ਕੈਂਡੀਡੇਟ ਹੈਗੇ ਆ ਔਰ ਸਾਰੇ ਬਲਾਕ ਸੰਮਤੀ ਮੈਂਬਰ ਔਰ ਸਾਰੇ ਜਿਲ੍ਹਾ ਪ੍ਰੀਸ਼ਦ ਮੈਂਬਰ, ਉਹਨਾਂ ਨੂੰ ਨਾਲ ਲੈ ਕੇ ਅਸੀਂ ਉਸ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਹਾਜ਼ਰੀ ਲਵਾਈ ਹੈ, ਤਾਂ ਕਿ ਅਗਾਂਹ ਤੋਂ ਵੀ ਸਾਨੂੰ ਇਸੇ ਢੰਗ ਨਾਲ ਚੜ੍ਹਦੀ ਕਲਾ 'ਚ ਰੱਖੇ। ਔਰ ਅੱਜ ਕੈਪਟਨ ਅਮਰਿੰਦਰ ਸਿੰਘ ਦੀਆਂ ਨੀਤੀਆਂ ਦੇ ਉੱਪਰ, ਸਰਕਾਰ ਦੀਆਂ ਨੀਤੀਆਂ ਦੇ ਉੱਪਰ ਅੱਜ ਲੋਕਾਂ ਨੇ ਦਿਲ ਖੋਲ੍ਹ ਕੇ ਮੋਹਰ ਲਗਾਈ ਹੈ ਔਰ ਗੜ੍ਹਸ਼ੰਕਰ ਦੇ ਇਤਿਹਾਸ 'ਚ ਪਹਿਲੀ ਵਾਰ ਐਡੀ ਵੱਡੀ ਬਹੁਮਤ ਦੇ ਨਾਲ ਜਿਹੜੀ ਹੈ ਸਾਡੀ ਬਲਾਕ ਸੰਮਤੀ ਔਰ ਸਭ ਤੋਂ ਵੱਡੀ ਗੱਲ ਕਿ ਚਾਰ ਦੀਆਂ ਚਾਰੇ ਜਿਲ੍ਹਾ ਪ੍ਰੀਸ਼ਦ ਜਿਹੜੀਆਂ ਉਹ ਅਸੀਂ ਜਿੱਤ ਕੇ ਕੈਪਟਨ ਅਮਰਿੰਦਰ ਸਿੰਘ ਦੀ ਝੋਲੀ 'ਚ ਪਾਈਆਂ। ਔਰ ਗੜ੍ਹਸ਼ੰਕਰ ਦੇ ਇਤਿਹਾਸ 'ਚ ਪਹਿਲੀ ਵਾਰ ਇਹ ਗੱਲ ਹੋਈ ਹੈ ਕਿ ਲੋਕਾਂ ਨੇ ਬੜੇ ਵਧੀਆ ਢੰਗ ਦੇ ਨਾਲ ਕੈਪਟਨ ਸਾਹਿਬ ਦੀਆਂ ਨੀਤੀਆਂ ਨੂੰ ਔਰ ਬੜੇ ਸੁਚੱਜੇ ਢੰਗ ਦੇ ਨਾਲ ਉਹਨਾਂ ਦੀ ਨੀਤੀਆਂ ਦੇ ਉੱਪਰ, ਚਾਹੇ ਉਹ ਕਰਜ਼ਾ ਮਾਫੀ ਰਹੀ ਹੋਵੇ, ਚਾਹੇ ਨਸ਼ਾ ਬੰਦ ਕਰਨ ਦੀ ਕੋਸ਼ਿਸ਼ ਰਹੀ ਹੋਵੇ, ਚਾਹੇ ਉਹ ਬਿਜਲੀ 24 ਘੰਟੇ ਕਰਨ ਦੀ ਕੋਸ਼ਿਸ਼ ਰਹੀ ਹੋਵੇ, ਇਹਨਾਂ ਸਾਰੀਆਂ ਨੀਤੀਆਂ ਨੂੰ ਲੋਕਾਂ ਨੇ ਸਰਾਹ ਕੇ ਵੋਟਾਂ ਦੇ ਰੂਪ 'ਚ ਉਹਨਾਂ ਦੀ ਝੋਲੀ 'ਚ ਪਾਇਆ ਵਾਪਸ। ਲੋਕ ਸਭਾ ਦੇ ਵਿੱਚ ਗੱਲ ਚੱਲ ਰਹੀ ਹੈ ਔਰ ਜੋ ਕੈਪਟਨ ਅਮਰਿੰਦਰ ਸਿੰਘ, ਜੋ ਸਾਡੀ ਪਾਰਟੀ ਹਾਈ ਕਮਾਂਡ ਜਿਹੜਾ ਜਿਸ ਉਮੀਦਵਾਰ ਨੂੰ ਉਹ ਸਾਡੇ ਕੋਲ ਭੇਜਾਂਗੇ, ਆਪਾਂ ਭਾਰੀ ਬਹੁਮਤ ਦੇ ਨਾਲ ਉਹਨੂੰ ਇੱਥੋਂ ਗੜ੍ਹਸ਼ੰਕਰ ਤੋਂ ਜਿਤਾ ਕੇ ਭੇਜਾਂਗੇ। ਕੈਪਟਨ ਅਮਰਿੰਦਰ ਸਿੰਘ ਜੀ ਦਾ ਅੱਜ ਜਿਹੜਾ ਸੁਨੇਹਾ, ਇਸ ਤੋਂ ਬਾਅਦ ਅਸੀਂ ਜਾ ਰਹੇ ਹਾਂ। ਅੱਜ ਉਹਨਾਂ ਨੂੰ ਮੈਂ ਦੱਸਿਆ ਸੀਗਾ ਕਿ ਅਸੀਂ ਇੱਥੇ ਆਪਣਾ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਓਟ ਆਸਰਾ ਲੈਣ ਵਾਸਤੇ ਜਾ ਰਹੇ ਹਾਂ ਔਰ ਇਸ ਤੋਂ ਬਾਅਦ ਉਹਨਾਂ ਨੇ ਕਿਹਾ ਸੀਗਾ ਵੀ ਕਿਸੇ ਵੀ ਨੁਮਾਇੰਦੇ ਨੇ ਚੰਡੀਗੜ੍ਹ ਨਹੀਂ ਆਉਣਾ ਇੱਕ ਜਾਂ ਦੋ ਦਿਨ, ਤੇ ਤੁਸੀਂ ਜਿੰਨੇ ਵੀ ਹੜ੍ਹ ਦੇ ਨਾਲ ਜਾਂ ਖਰਾਬ ਹੋਈਆਂ ਫਸਲਾਂ ਦਾ ਉੱਥੇ ਆਪ ਮੌਕੇ ਤੇ ਜਾ ਕੇ ਫੋਟੋ ਖਿੱਚ ਕੇ ਇੱਕ ਪੋਰਟਲ ਬਣਿਆ, ਉਹਨਾਂ ਨੂੰ ਭੇਜਣਾ ਹੈਗਾ। ਔਰ ਉਸ ਤੋਂ ਬਾਅਦ ਸਾਡੀ ਕੋਸ਼ਿਸ਼ ਹੈ ਵੀ ਉਹਨਾਂ ਨਾਲ ਗੱਲ ਕਰਕੇ ਜਾਂ ਤਾਂ ਨੁਮਾਇੰਦਿਆਂ ਨੂੰ ਉਹਨਾਂ ਤੋਂ ਆਸ਼ੀਰਵਾਦ ਦਵਾਇਆ ਜਾਵੇ ਜਾਂ ਉਹਨਾਂ ਦਾ ਕੋਈ ਨੁਮਾਇੰਦਾ ਇੱਥੇ ਆ ਕੇ ਸਾਡੇ ਇਹਨਾਂ ਬਲਾਕ ਸੰਮਤੀ ਮੈਂਬਰਸ ਨੂੰ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਜਿੱਤੇ ਹੋਏ ਆ ਉਹਨਾਂ ਨੂੰ ਆਸ਼ੀਰਵਾਦ ਦੇਵੇ।
ਸੈਲਰ ਜ਼ੋਨ ਦੇ ਹੈਗੇ ਆ ਵਰਕਰ ਤੇ ਸਪੋਰਟਰ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ। ਸਾਡੇ ਬੜੇ ਭਾਜੀ ਲਵ ਕੁਮਾਰ ਗੋਲਡੀ ਜੀ, ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ ਕਾਂਗਰਸ ਪਾਰਟੀ ਵੱਲੋਂ, ਅਸੀਂ ਇਹਨਾਂ ਦਾ ਵੀ ਬੜਾ ਧੰਨਵਾਦ ਕਰਦੇ ਹਾਂ। ਸਾਡੇ ਨਾਲ ਜਾ ਕੇ ਇਹਨਾਂ ਨੇ ਸਾਡਾ ਚੰਗਾ ਸਹਿਯੋਗ ਦਿੱਤਾ ਤੇ ਇਹਨਾਂ ਦਾ ਹੀ ਸਦਕਾ ਸਾਨੂੰ ਜਿਹੜਾ ਹੈਗਾ ਅਸੀਂ ਇਸ ਮੁਕਾਮ 'ਤੇ ਪਹੁੰਚੇ ਹਾਂ। ਤੇ ਬਾਕੀ ਮੈਂ ਬੜਾ ਧੰਨਵਾਦ ਕਰਦਾ ਪਾਰਟੀ ਦਾ। ਮਾਰਸ਼ਲ ਸੋਰੀ ਜੀ ਆ, ਸਾਡੇ ਹਰਮੇਸ਼ਵਰ ਭਾਜੀ ਆ, ਜਿੰਨੀ ਵੀ ਹਾਈ ਕਮਾਂਡ ਹੈਗੀ ਉਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ।
ਕੈਪਟਨ ਅਮਰਿੰਦਰ ਸਿੰਘ ਤੇ ਆਪਣੇ ਗੋਲਡੀ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ, ਟਿਕਟ ਦਿੱਤੀ। ਤੇ ਬਾਕੀ ਦੂਜਾ ਮੈਂ ਵਰਕਰਾਂ ਦਾ, ਕਾਂਗਰਸ ਇੱਕ ਇੱਕ ਵਰਕਰ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਸਾਨੂੰ ਚੰਗੀ ਲੀਡ ਨਾਲ ਜਿਤਾਇਆ। ਜਿਹੜਾ ਕਹਿੰਦੇ ਸੀਗੇ ਲੋਕ ਕਿ ਅਕਾਲੀ ਵੀ ਐਸੇ ਭਰਮ ਸੀਗਾ ਵੀ ਕਾਂਗਰਸ ਨੂੰ ਖਤਮ ਹੋ ਚੁੱਕੀ ਆ, ਪਰ ਹੁਣ ਇੱਕ ਵਾਰੀ ਕਾਂਗਰਸ ਇਤਿਹਾਸ ਰਚਿਆ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਲਵ ਕੁਮਾਰ ਗੋਲਡੀ ਜਿੰਦਾਬਾਦ।
ਪੂਰਾ ਇਤਿਹਾਸ ਰਚਿਆ। ਔਰ ਮੈਂ ਦਾਅਵੇ ਨਾਲ ਕਹਿਣਾ ਕਿ ਇਹ ਰੋਲ ਦੇਵਾਂਗੇ। ਅਕਾਲੀ ਝਾੜੂ ਦਾ ਵੀ ਚੀਲਾ ਚੀਲਾ ਕਰ ਦਿੱਤਾ, ਬਾਕੀ ਜਿਹੜਾ ਰਹਿੰਦਾ ਹੁੰਦਾ ਸਾਰਿਆਂ ਦਾ ਸਫਾਇਆ ਕਰ ਦਿੱਤਾ। ਹੋਰ ਵੀ ਜਿਹੜੇ ਇੱਕੋ ਦੋਗਲੇ ਕਾਂਗਰਸੀ ਸੀਗੇ, ਉਹਨਾਂ ਦਾ ਵੀ ਸਫਾਇਆ ਹੋ ਗਿਆ। ਜਿਹੜੇ ਕਹਿੰਦੇ ਸੀਗੇ ਗੋਲਡੀ ਦੀ ਝੋਲੀ 'ਚ ਆਟਾ ਨਹੀਂ ਹੈ, ਉਹ ਫੁੱਲ ਦੇ ਝੋਲੀ ਦੇਖ ਲਈ ਲੋਕਾਂ ਨੇ। ਮੈਂ ਧੰਨਵਾਦ ਕਰਦਾ ਬਿਨਾਂ ਜ਼ੋਨ ਦਾ, ਸਾਰੇ ਵਰਕਰਾਂ ਦਾ, ਕਾਂਗਰਸਾਂ ਸਾਰੇ ਬੱਚਿਆਂ ਦਾ, ਵਰਕਰਾਂ ਦਾ, ਜੋ ਵੀ ਹੈ ਸਾਰਿਆਂ ਦਾ ਧੰਨਵਾਦ ਕਰਦਾ।
ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇੱਥੇ ਦੀ ਜਿਹੜੀ ਸਾਰੀ ਪਬਲਿਕ ਮੇਰਾ ਬਹੁਤ ਇਹਨੇ ਸਾਥ ਦਿੱਤਾ ਇਹਨਾਂ ਨੇ, ਔਰ ਹਰੇਕ ਮੇਰਾ ਕਿਸੇ ਵੀ ਪਾਰਟੀ ਨੇ ਵਿਰੋਧ ਨਹੀਂ ਕੀਤਾ, ਨਾ ਝਾੜੂ ਨੇ ਕੀਤਾ ਮੇਰਾ ਵਿਰੋਧ, ਨਾ ਕਮਿਊਨਿਸਟਾਂ ਨੇ ਕੀਤਾ, ਨਾ BSP ਨੇ ਮੇਰਾ ਸਹਿਯੋਗ ਦਿੱਤਾ, ਔਰ ਮੈਂ ਵਧੀਆ ਆਪਣੇ ਜਿੱਤਿਆ।
ਇਹ ਜਿਹੜੀ ਜਿੱਤ ਹੋਈ ਹੈ ਜੀ ਗੜ੍ਹਸ਼ੰਕਰ ਦੇ ਵਿੱਚ, ਇਹ ਲਵ ਕੁਮਾਰ ਗੋਲਡੀ ਦੀ ਜਿੱਤ ਆ, ਕੈਪਟਨ ਸਾਹਿਬ ਦੀਆਂ ਨੀਤੀਆਂ ਦੀ ਜਿੱਤ ਆ। ਔਰ ਜੋ ਸਾਡੇ ਗੜ੍ਹਸ਼ੰਕਰ ਹਲਕੇ ਦੇ ਸਾਰੇ ਵਰਕਰ ਆ, ਬੜੇ ਉਤਸ਼ਾਹ ਆ ਇਸ ਵੇਲੇ, ਔਰ ਪਹਿਲਾਂ ਵੀ ਸੀਗਾ ਫੀਲਡ ਦੇ ਵਿੱਚ। ਔਰ ਜਿਹੜੇ ਕੋ ਬਾਹਰੋਂ ਆਏ ਸੀਗੇ ਸੱਜਣ, ਉਹਨਾਂ ਨੂੰ ਪਤਾ ਲੱਗ ਗਿਆ ਆਪਣੀਆਂ ਕਰਤੂਤਾਂ ਦਾ ਵੀ ਸਾਡੇ ਪਿੱਛੇ ਕੀ ਕਰਤੂਤ ਆ। ਅਸੀਂ ਕਾਂਗਰਸ ਪਾਰਟੀ ਨਾਲ ਚਟਾਨ ਵਾਂਗੂ ਖੜੇ ਆ ਔਰ ਲੋਕਲ ਲੀਡਰਸ਼ਿਪ ਦਾ ਸਾਰੀ ਦਾ ਧੰਨਵਾਦ ਕਰਦੇ ਆ। ਅੱਗੇ ਤੋਂ ਲੋਕ ਸਭਾ ਵੇਲੇ ਇੱਥੋਂ ਗੜ੍ਹਸ਼ੰਕਰ ਤੋਂ ਅਸੀਂ 10,000 ਤੋਂ ਵੱਧ ਲੀਡ ਦਵਾਵਾਂਗੇ, ਜਿਹੜਾ ਵੀ ਕਾਂਗਰਸ ਦਾ ਕੈਂਡੀਡੇਟ ਹੋਊਗਾ। ਇੰਨਾ ਕਹਿੰਦਾ ਹੋਇਆ ਸਾਰੇ ਵਰਕਰਾਂ ਦਾ, ਵੋਟਰਾਂ ਸਪੋਰਟਰਾਂ ਦਾ ਧੰਨਵਾਦ।
ਤਾਂ ਸਮੂਹ ਵੋਟਰਾਂ ਦਾ, ਸਪੋਰਟਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਤੇ ਅਸੀਂ ਗੋਲਡੀ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਨੂੰ ਲੋਕਾਂ ਦੇ ਵਿੱਚ ਭੇਜਿਆ, ਲੋਕਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ। ਉਹ ਵਿਸ਼ਵਾਸ ਸਾਡੇ ਤੇ ਨਹੀਂ, ਲੋਕਾਂ ਨੇ ਗੋਲਡੀ ਸਾਹਿਬ ਤੇ, ਕਾਂਗਰਸ ਸਰਕਾਰ ਤੇ ਪ੍ਰਗਟ ਕੀਤਾ ਹੈ। ਲੋਕਾਂ ਨੇ ਕਾਂਗਰਸ ਸਰਕਾਰ ਦੀ ਨੀਤੀਆਂ ਤੇ ਮੋਹਰ ਲਾਈ ਹੈ, ਚਾਹੇ ਕਰਜ਼ਾ ਮਾਫੀ ਹੋਵੇ, ਚਾਹੇ 24 ਘੰਟੇ ਬਿਜਲੀ ਹੋਵੇ। ਗੋਲਡੀ ਸਾਹਿਬ ਦੇ ਯਤਨਾਂ ਸਦਕਾ ਅਸੀਂ ਸਾਰੇ ਸਮੂਹ ਬਲਾਕ ਸੰਮਤੀ ਔਰ ਚਾਰੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿੱਤਣ ਚ ਕਾਮਯਾਬ ਹੋਏ ਹਾਂ। ਮੈਂ ਗੋਲਡੀ ਸਾਹਿਬ ਦਾ ਤੇ ਠਾਕੁਰ ਸਾਹਿਬ ਦਾ ਤੇ ਸਮੂਹ ਆਪਣੀ ਕਾਂਗਰਸ ਟੀਮ ਦਾ ਧੰਨਵਾਦ ਕਰਦਾ।
ਗੋਲਡੀ ਸਾਹਿਬ ਕੈਪਟਨ ਸਾਹਿਬ ਦੀ ਨੀਤੀਆਂ ਤੇ ਅਕਸਰ ਜ਼ਿਕਰ ਕਰਦੇ ਆ। ਉਹਨਾਂ ਦੀ ਜ਼ੁਬਾਨ ਤੇ ਹਰ ਟਾਈਮ ਕੈਪਟਨ ਸਾਹਿਬ, ਕੈਪਟਨ ਸਾਹਿਬ ਹੁੰਦੀ ਆ ਔਰ ਕੈਪਟਨ ਦਾ ਪੂਰਨ ਆਸ਼ੀਰਵਾਦ ਉਹਨਾਂ ਦੇ ਸਿਰ ਤੇ ਹੈ ਔਰ ਉਹ ਵਿਸ਼ਵਾਸ ਕਰਦੇ ਆ ਕੈਪਟਨ ਸਾਹਿਬ ਤੇ, ਇਸ ਲਈ ਲੋਕਾਂ ਨੇ ਇਸ ਨੂੰ ਬਹੁਤ ਵੱਡਾ ਵਿਸ਼ਵਾਸ ਕੀਤਾ।
ਜੀ, ਮੈਂ ਸਭ ਤੋਂ ਪਹਿਲਾਂ ਜਿੰਨੇ ਵੋਟਰ ਸਪੋਰਟਰ ਸਾਹਿਬ ਦਾ ਮੈਂ ਬਹੁਤ ਹੀ ਸ਼ੁਕਰਾਨਾ ਕਰਦੀ ਹਾਂ। ਸਾਡੇ ਭਾਜੀ ਗੋਲਡੀ ਸਾਹਿਬ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਫੀਲਡ ਵਿੱਚ ਲਿਆ ਕੇ ਖੜ੍ਹੇ ਕੀਤਾ। ਮੈਂ ਉਹਨਾਂ ਦੇ ਪਿੰਡ ਤੋਂ, ਗੜੀ ਮਾਨਸਵਾਲ ਤੋਂ, ਅਤੇ ਮੈਨੂੰ ਬਹੁਤ ਹੀ ਇਹਨਾਂ ਨੇ ਸਤਿਕਾਰ ਨਿਵਾਜਿਆ ਅਤੇ ਮੈਨੂੰ ਮਤਲਬ ਬਹੁਤ ਹੀ ਜ਼ਿਆਦਾ ਮਾਣ ਬਖਸ਼ਿਆ ਇਹਨਾਂ ਨੇ ਮੈਨੂੰ, ਅਤੇ ਮੈਨੂੰ ਬੈਠੀ ਨੂੰ ਇਹ ਮਤਲਬ ਬਲਾਕ ਸੰਮਤੀ ਮੈਂ ਦਿੱਤੀ ਹੈ ਅਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਾਕੀ ਕੈਪਟਨ ਸਾਹਿਬ ਦੀਆਂ ਨੀਤੀਆਂ ਦਾ ਬਹੁਤ ਹੀ ਜ਼ਿਆਦਾ ਮਤਲਬ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਲਿਆ ਕੇ ਖੜ੍ਹੇ ਕੀਤਾ।
ਪਹਿਲਾਂ ਤਾਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਲਵ ਕੁਮਾਰ ਗੋਲਡੀ ਜੀ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ, ਤੇ ਉਸ ਤੋਂ ਬਾਅਦ ਜ਼ੋਨ ਨੰਬਰ 24 ਦੇ ਸਮੂਹ ਵੋਟਰ ਸਪੋਰਟਰ ਪਿੰਡ ਐਮਾ ਜੱਟਾਂ, ਬਿੰਜੋ, ਸੁੰਨੀ ਤੇ ਚੱਕ ਸੁੰਨੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸੀਟ ਜਿੱਤ ਕੇ ਸਾਡੀ ਝੋਲੀ 'ਚ ਪਾਈ ਤੇ ਸਾਡੀ ਪਾਰਟੀ ਨੂੰ ਮਜ਼ਬੂਤੀ ਦਿੱਤੀ।
ਡਾਕਟਰ ਕੇਵਲ ਕ੍ਰਿਸ਼ਨ ਦੂਜੀ ਵਾਰ ਜਿੱਤੇ ਆ ਕਾਂਗਰਸ ਦੀ ਸੀਟ ਤੇ। ਕੱਲ੍ਹ ਜਿੱਤੇ ਆ। ਗੋਲਡੀ ਜੀ ਨੂੰ ਲੋਕ ਬੜਾ ਪਸੰਦ ਕਰਦੇ ਆ, ਚਾਹੇ ਕੋਈ ਵੀ ਵਿਰੋਧ ਕਰੇ। ਲੋਕਾਂ ਨੇ ਇਸ ਕਰਕੇ ਕਾਂਗਰਸ ਪਾਰਟੀ ਨੂੰ ਪਸੰਦ ਕੀਤਾ ਕਿ ਜਿਹੜਾ ਜਿੰਨੀ ਵੀ ਸਾਡੀ ਆ ਬਿਲਟ ਹੈ, 20 ਏਰੀਏ ਦੀ ਬਿਲਟ ਹੈ, ਚਾਹੇ ਰਾਮਪੁਰ ਬਿਰੜੋਂ ਲਾ ਲਓ, ਚਾਹੇ ਉੱਪਰ ਗੜੀ ਮਾਨਸਵਾਲ ਚੱਲ ਜਾਓ, ਚਾਹੇ ਸੈਲਾ ਚੱਲ ਜਾਓ, ਚਾਹੇ ਮਾਲਪੁਰ ਤੱਕ ਚੱਲ ਜਾਓ, ਜਿੰਨੇ ਵੀ ਕੰਮ ਕਾਂਗਰਸ ਨੇ ਕੰਮ ਕਰਾਏ ਆ, ਗੋਲਡੀ ਹੁਣੀ ਕੰਮ ਕਰਾਏ ਆ, ਨਾ ਤਾਂ ਅੱਜ ਤੱਕ ਕਿਸੇ ਨੇ ਕੰਮ ਕੀਤੇ ਆ ਨਾ ਕਰਾਣੇ ਆ। ਸਾਡੇ ਪਿੰਡਾਂ ਨੂੰ ਅੱਜ ਅਗਰ ਡਿਵੈਲਪਮੈਂਟ ਹੋਈ ਆ, ਪਿੰਡਾਂ ਨੂੰ ਰੋਡ ਦੇ ਨਾਲ ਜੋੜਿਆ, ਇਹ ਸਿਰਫ ਕਾਂਗਰਸ ਦੀਆਂ ਜਿਹੜੀਆਂ ਵਧੀਆ ਨੀਤੀਆਂ ਸੀਆਂ, ਇਹਨਾਂ ਦੀ ਇੱਕ ਦੇਣ ਆ ਸਾਡੇ ਏਰੀਏ ਨੂੰ, ਔਰ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਬਿਲਕੁਲ ਇਹਨਾਂ ਨੂੰ ਅਗਲੀ ਵਾਰ ਇਹ ਵੀ ਗੱਲ ਹੈ ਕਿ ਐਮਐਲਏ ਵੀ ਬਣਾਵਾਂਗੇ, ਮੰਤਰੀ ਵੀ ਬਣਾਵਾਂਗੇ, ਤਾਂ ਹੀ ਸਾਡੇ ਇਸ ਏਰੀਏ ਦਾ ਹੋਰ ਜ਼ਿਆਦਾ ਜਿਹੜਾ ਆ ਉਹ ਡਿਵੈਲਪਮੈਂਟ ਜਾਂ ਸਾਡੇ ਇਸ ਏਰੀਏ ਦਾ ਬਹੁਤ ਵੱਡਾ ਜਿਹੜਾ ਆ ਕਿ ਕੰਮ ਹੋਊਗੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਥੋੜਾ ਧੰਨਵਾਦ।
ਗੋਲਡੀ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਆ ਤੇ ਜਿਨ੍ਹਾਂ ਨੇ ਸਾਨੂੰ ਮਾਨ ਸਨਮਾਨ ਦਿੱਤਾ, ਅਸੀਂ ਉਹਨਾਂ ਦਾ ਵੀ ਧੰਨਵਾਦ ਹੈ। ਗੋਲਡੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਤੇ ਵੋਟਰਾਂ ਦਾ, ਸਪੋਰਟਰਾਂ ਦਾ, ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ। ਅਸੀਂ ਕਾਂਗਰਸ ਦੇ ਨਾਲ ਆ, ਗੋਲਡੀ ਸਾਹਿਬ ਦੇ ਵੀ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ ਤੇ ਕੈਪਟਨ ਸਾਹਿਬ ਨੂੰ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ। ਇਹ ਕੈਪਟਨ ਸਾਹਿਬ ਨੇ ਬਹੁਤ ਵਧੀਆ ਕਿ ਉਹ ਕਿਸਾਨਾਂ ਦਾ ਬਹੁਤ ਕਰਜ਼ਾ ਮਾਫ ਕੀਤਾ, ਇਸ ਕਰਕੇ ਕਿਸਾਨ ਵੀ ਖੁਸ਼ ਆ, ਸਾਰੇ ਖੁਸ਼ ਆ, ਕਾਂਗਰਸ ਦੇ ਨਾਲ ਆ।
ਹਾਂਜੀ, ਇਹ ਤਜਿੰਦਰ ਕਲਾਕਾਰ ਦੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਜਿਹੜੇ ਸੱਜਣ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਪੋਰਟਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਦੀ ਦੇਣ ਹੈ ਸਾਰੀ, ਉਹਨਾਂ ਦੀ ਦੇਣ ਦੀ ਖਾਤਰ ਇਹ ਜਿੱਤੇ ਆ, ਇਸ ਕਰਕੇ ਇਹਨਾਂ ਦਾ ਬਹੁਤ ਧੰਨਵਾਦ।
ਮੈਂ ਸਾਰੇ ਕਾਂਗਰਸੀ ਵਰਕਰਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਗੋਲਡੀ ਸਾਹਿਬ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਬਲਾਕ ਸੰਮਤੀ ਦੀ ਸੀਟ ਦਿੱਤੀ ਅਤੇ ਅਸੀਂ ਜਿੱਤ ਕੇ ਉਹਨਾਂ ਦੀ ਝੋਲੀ ਪਾਈ। ਮੈਂ ਸਾਰੇ ਵੋਟਰਾਂ ਦਾ ਧੰਨਵਾਦ ਕਰਦੀ ਹਾਂ ਅਤੇ ਵੀ ਕੋਈ ਸਮੱਸਿਆ ਆਉਂਦੀ ਆ ਤਾਂ ਸਾਡੇ ਕੋਲ ਆ ਸਕਦੇ ਨੇ, ਅਸੀਂ ਹਰ ਸਮ ਉਹਨਾਂ ਦੇ ਨਾਲ ਹਾਂ।
ਸਾਡੀ ਜਿਹੜੀ ਜਿੱਤ ਹੈ ਬਲਾਕ ਸੰਮਤੀ ਦੀ, ਮੈਂ ਮੋਹਨ ਸਿੰਘ ਕਿਆੜਾ ਜਿਹੜਾ ਰੋਡ ਮਜਾਰਾ ਜ਼ੋਨ ਤੋਂ ਜਿੱਤੇ ਹੈ। ਸਾਡੇ ਜਿੰਨੇ ਵੀ ਵਰਕਰਾਂ ਨੇ ਸਾਡੀ ਸਪੋਰਟ ਕੀਤੀ ਹੈ, ਸਾਨੂੰ ਭਰਪੂਰ ਵੋਟਾਂ ਪਵਾ ਕੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜੀ ਨੂੰ ਸਾਰੀਆਂ ਸੀਟਾਂ ਜਿੱਤ ਕੇ ਦਿੱਤੀਆਂ ਹੈ। ਅਸੀਂ ਸਾਰੇ ਵੋਟਰਾਂ ਲਈ ਦਿਨ ਰਾਤ ਇੱਕ ਕਰਾਂਗੇ ਔਰ ਸਾਰੇ ਹੀ ਵੋਟਰਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਰਿਆਂ ਨੇ ਲਵ ਕੁਮਾਰ ਗੋਲਡੀ ਜੀ ਦੇ ਸਾਰੀ ਟੀਮ ਦੇ ਵਿੱਚ ਜਾ ਕੇ ਵਰਕ ਕਰਕੇ ਸਾਡੀਆਂ ਸਾਰੀਆਂ ਹੀ ਬਲਾਕ ਸੰਮਤੀਆਂ ਔਰ ਜ਼ਿਲ੍ਹਾ ਪ੍ਰੀਸ਼ਦ ਸੀਟਾਂ ਨੂੰ ਜਿਤਾਇਆ ਹੈ। ਸਾਰੇ ਵੋਟਰਾਂ ਦਾ ਭਰਪੂਰ ਧੰਨਵਾਦ। ਇੱਦਾਂ ਹੀ ਸਾਡਾ ਸਹਿਯੋਗ ਦਿੰਦੇ ਰਹਿਣ, ਅਸੀਂ ਇਹਨਾਂ ਦਾ ਸਾਰੇ ਹੀ ਦਿਨ ਰਾਤ ਇਹਨਾਂ ਦੇ ਕੰਮਾਂ ਵਿੱਚ ਹਾਜ਼ਰ ਰਹਾਂਗੇ। ਕਾਂਗਰਸ ਪਾਰਟੀ ਨੇ ਸਾਰੇ ਹੀ ਜਾਤ ਪਾਤ ਤੋਂ ਵੀ ਉੱਪਰ ਉੱਠ ਕੇ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਹੋਏ ਸਾਰੇ ਹੀ ਲੋਕਾਂ ਦੇ ਲਈ ਕੰਮ ਕੀਤੇ ਹੈ ਔਰ ਕਾਂਗਰਸ ਪਾਰਟੀ ਇੱਦਾਂ ਹੀ ਸਾਰੇ ਹੀ ਜਿੰਨੇ ਵੀ ਵਰਕਰ ਹੈ ਸਾਡੇ, ਜਿੰਨੇ ਵੋਟਰ ਹੈ, ਜਿੰਨੇ ਹੀ ਸਾਡੇ ਸਾਰੇ ਵਰਕਰ ਹੈ, ਉਹਨਾਂ ਦੇ ਨਾਲ ਸਹਿਯੋਗ ਦਿੱਤਾ ਔਰ ਦਿੰਦੀ ਰਹੇਗੀ। ਕਾਂਗਰਸ ਪਾਰਟੀ ਦਾ ਪਹਿਲਾਂ ਤੋਂ ਹੀ ਇਹ ਸਿਧਾਂਤ ਰਿਹਾ ਕਿ ਸਾਰੇ ਹੀ ਵਰਕਰਾਂ ਨੂੰ, ਸਾਰੀਆਂ ਵੋਟਰਾਂ ਨੂੰ ਨਾਲ ਲੈ ਕੇ ਚੱਲਦੇ ਰਹੇ ਹੈ।
ਦੇ ਸਪੋਰਟਰਾਂ ਨੇ ਮੇਰੀ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਮੈਨੂੰ ਜਿਤਾਇਆ ਹੈ। ਮੈਂ ਵੀ ਉਹਨਾਂ ਵੋਟਰਾਂ ਸਪੋਰਟਰਾਂ ਦੇ ਨਾਲ ਦਿਨ ਰਾਤ ਖੜ੍ਹਾ ਰਹਾਂਗਾ।
ਜ਼ਿਲ੍ਹਾ ਪ੍ਰੀਸ਼ਦ ਪੰਜਾਬ ਦੇ ਵਿੱਚ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋਏ ਆ। ਸਾਡੇ ਗੜ੍ਹਸ਼ੰਕਰ ਬਲਾਕ ਤੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚੋਂ ਬਹੁਤ ਹੀ ਵਧੀਆ ਕਾਂਗਰਸੀ ਉਮੀਦਵਾਰਾਂ ਨੇ, ਲਵ ਕੁਮਾਰ ਗੋਲਡੀ ਨੇ ਔਰ ਸਾਡੇ ਹੋਰ ਵੀ ਜਿੰਨੇ ਵਰਕਰ ਸੀ, ਸੀਨੀਅਰ ਬੰਦੇ ਸੀ, ਉਹਨਾਂ ਨੇ ਸਾਡੇ ਨਾਲ ਬਿਲਕੁਲ ਨਾਲ ਜਾ ਕੇ ਪਿੰਡਾਂ ਦੇ ਵਿੱਚ ਦਿੱਤਾ ਲੈਕਚਰ ਕਿ ਸਾਨੂੰ ਵੋਟਾਂ ਬਹੁਤ ਵੱਧ ਪਈਆਂ ਆ। ਅਸੀਂ ਤਕਰੀਬਨ 25 ਸੀਟਾਂ ਦੇ ਵਿੱਚੋਂ 22 ਸੀਟਾਂ ਜਿੱਤੀਆਂ। ਚੌਥੀ ਸੀਟ ਸਾਡੀ ਬੀਨਾ ਰਾਣੀ ਦੀ ਦੋਹਾਂ ਪਿੰਡਾਂ ਦੇ ਵਿੱਚੋਂ ਵਧੀਆ ਸੀਟਾਂ। Thank you.